ਹਾਂਜੀ ਬੱਚਿਓ, ਅੱਜ ਅਸੀਂ ਜਾਣਾਂਗੇ ਕਲਰਸ ਬਾਰੇ। Blue colour, red colour, yellow colour, black colour, green colour, white colour. ਨੀਲਾ ਰੰਗ, ਲਾਲ ਰੰਗ, ਪੀਲਾ ਰੰਗ, ਕਾਲਾ ਰੰਗ, ਹਰਾ ਰੰਗ ਤੇ ਚਿੱਟਾ ਰੰਗ। ਹੁਣ ਆਪਾਂ ਇਹ ਕਲਰ ਡਰਾ ਕਰਾਂਗੇ। ਰੰਗ ਭਰਨ ਤੋਂ ਪਹਿਲਾਂ ਅਸੀਂ ਇੱਥੇ ਕੁਝ ਡਰਾ ਕੀਤਾ ਹੈ। ਪਹਿਲਾਂ ਆਪਾਂ ਇਹਨਾਂ ਦੇ ਨਾਮ ਜਾਣਦੇ ਹਾਂ। ਸਰਕਲ, ਸਰਕਲ ਮੈਨੇ ਗੋਲਾ। ਸਕੁਆਇਰ, ਸਕੁਆਇਰ ਮੈਨੇ ਚੌਰਸ ਡੱਬਾ। ਟ੍ਰਾਇੰਗਲ, ਟ੍ਰਾਇੰਗਲ ਮੈਨੇ ਤਿਕੋਣ। ਰੈਕਟੈਂਗਲ, ਰੈਕਟੈਂਗਲ ਮੈਨੇ ਥੋੜਾ ਲੰਬਾ ਡੱਬਾ। ਹੁਣ ਆਪਾਂ ਇਹਨਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੰਗ ਭਰਦੇ ਹਾਂ। ਹੁਣ ਆਪਾਂ ਪਹਿਲਾਂ ਸਰਕਲ ਵਿੱਚ ਭਰਾਂਗੇ ਰੈੱਡ ਕਲਰ। ਹੁਣ ਆਪਾਂ ਅਗਲਾ ਰੰਗ ਲਵਾਂਗੇ ਹਰਾ ਰੰਗ। ਇਹ ਆਪਾਂ ਭਰਾਂਗੇ ਸਕੁਆਇਰ ਵਿੱਚ। ਇਹ ਆਪਾਂ ਕੀਤਾ ਹੈ ਗ੍ਰੀਨ ਕਲਰ। ਪਹਿਲਾਂ ਆਪਾਂ ਕਿਹੜਾ ਕਲਰ ਕੀਤਾ ਸੀ ਬੱਚਿਓ? Red colour. ਹੁਣ ਆਪਾਂ ਅਗਲਾ ਰੰਗ ਭਰਾਂਗੇ ਟ੍ਰਾਇੰਗਲ ਵਿੱਚ। ਕਿਹੜਾ ਰੰਗ ਬੱਚਿਓ? Yellow colour.
ਦੇਖੋ ਬੱਚਿਓ, ਇਸ ਤਰ੍ਹਾਂ ਆਪਣਾ ਟ੍ਰਾਇੰਗਲ ਵਿੱਚ ਭਰਿਆ ਗਿਆ ਯੈਲੋ ਕਲਰ। ਯੈਲੋ ਮੈਨੇ ਪੀਲਾ ਰੰਗ। ਹੁਣ ਆਪਾਂ ਕਰਾਂਗੇ ਰੈਕਟੈਂਗਲ ਵਿੱਚ ਕਲਰ। ਕਿਹੜਾ ਕਲਰ ਕਰਾਂਗੇ ਬੱਚਿਓ? ਬਲੂ ਕਲਰ। ਬਲੂ ਮੈਨੇ ਨੀਲਾ। ਦੇਖੋ ਬੱਚਿਓ, ਅੱਜ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਕਲਰ ਭਰੇ ਆ। ਸਰਕਲ ਵਿੱਚ ਭਰਿਆ ਰੈੱਡ ਕਲਰ, ਰੈੱਡ ਮੈਨੇ ਲਾਲ। ਸਕੁਆਇਰ ਵਿੱਚ ਭਰਿਆ ਗ੍ਰੀਨ ਕਲਰ, ਗ੍ਰੀਨ ਮੈਨੇ ਹਰਾ ਰੰਗ। ਟ੍ਰਾਇੰਗਲ ਵਿੱਚ ਭਰਿਆ ਯੈਲੋ ਕਲਰ, ਯੈਲੋ ਮੈਨੇ ਪੀਲਾ ਰੰਗ। ਰੈਕਟੈਂਗਲ ਵਿੱਚ ਭਰਿਆ ਬਲੂ ਕਲਰ, ਬਲੂ ਮੈਨੇ ਨੀਲਾ ਰੰਗ।